ਲਗਾਤਾਰ ਪੈ ਰਹੇ ਮੀਂਹ ਨਾਲ ਜਿੱਥੇ ਕਿ ਸੂਬੇ ਭਰ ਦੇ ਵਿੱਚ ਮੌਸਮ ਸੁਹਾਵਣਾ ਹੁੰਦਾ ਪਿਆ ਹੈ, ਉੱਥੇ ਹੀ ਕਈ ਇਲਾਕਿਆਂ ਦੇ ਵਿੱਚ ਮੀਂਹ ਕਹਿਰ ਬਣ ਕੇ ਵੀ ਪਣਪ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ Baluana ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਲਗਾਤਾਰ ਪੈ ਰਹੇ ਮੀਂਹ ਦੇ ਨਾਲ Baluana ਦੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣ ਚੁੱਕੇ ਨੇ। ਕਈ ਘਰ ਢਹਿ ਚੁੱਕੇ ਨੇ ਅਤੇ ਕਈ ਲੋਕ ਬੇਘਰ ਹੋ ਚੁੱਕੇ ਨੇ। ਇਹ ਤਸਵੀਰਾਂ ਤੁਹਾਡੇ ਨਾਲ Baluana ਦੀ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮੇਰੇ ਸਹਿਯੋਗੀ ਸੋਨੂ ਸਿਆਗ ਵੱਲੋਂ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਜਿੱਥੇ ਕਿ ਜਾਣਕਾਰੀ ਮੁਲਾ- ਮੁਤਾਬਕ ਹੁਣ ਤੱਕ ਸੌ ਤੋਂ ਵੱਧ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਦੋ ਸੌ ਏਕੜ ਤੋਂ ਵੱਧ ਫਸਲਾਂ ਵੀ ਨੁਕਸਾਨਦੇਹੀ ਹੋਈਆਂ ਨੇ। ਕਈ ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਵੀਹ ਤੋਂ ਪੱਚੀ ਵੱਧ ਘਰ ਜੋ ਨੇ ਉਹ ਖਾਲੀ ਹੋ ਚੁੱਕੇ ਨੇ। Baluana ਹਲਕਾ ਦੇ ਵਿੱਚ ਬੀਤੀ ਅ, ਦਿਨੀ ਪਿਆ ਮੀਂਹ ਲੋਕਾਂ ਲਈ ਆਫਤ ਬਣ ਕੇ ਸਾਹਮਣੇ ਆ ਰਿਹਾ ਹੈ। ਲਗਭਗ ਸੌ ਘਰਾਂ ਤੋਂ ਵੱਧ ਲੋਕਾਂ ਨੂੰ ਨੁਕਸਾਨ ਪਹੁੰਚਿਆ ਹੈ ਅਤੇ ਵੀਹ ਤੋਂ ਪੱਚੀ ਤੋਂ ਵੱਧ ਘਰ ਜੋ ਨੇ ਉਹ ਖਾਲੀ ਕਰਵਾਉਣੇ ਪੈ ਰਹੇ ਨੇ। ਤਾਂ ਲੋਕ ਨੇ ਅਤੇ ਲੋਕਾਂ ਵੱਲੋਂ ਵੀ ਆਪਣੀ ਜੋ ਮੁਸ਼ਕਲਾਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਕੀ ਕੁਝ ਲੋਕ ਲੋਕਾਂ ਨੇ ਇਹਨਾਂ ਹਾਲਾਤਾਂ ਬਾਰੇ ਦੱਸਿਆ, ਉਹ ਵੀ ਤੁਹਾਨੂੰ।
ਮੌਜੂਦਾ Baluana ਹਲਕਾ ਦੇ ਪਿੰਡ ਵਰਿਆਮ ਖੇੜੇ ਦੇ ਵਿੱਚ, ਜਿੱਥੇ ਬੀਤੀ ਰਾਤ ਹੋਈ ਬਾਰਿਸ਼ ਕਾਰਨ ਕਰਕੇ ਜਿਹੜੇ ਕਿ ਹੜ੍ਹ ਜੈਸੇ ਹਾਲਾਤ ਹੋ ਗਏ ਨੇ। ਕੈਮਰੇਮੈਨ ਨੂੰ ਕਹੂੰਗਾ ਥੋੜੀਆਂ ਤਸਵੀਰਾਂ ਦਿਖਾ ਦੇਣ। ਇਹ ਜਿਹੜੀਆਂ ਤਸਵੀਰਾਂ ਕੋਈ ਸਮੁੰਦਰ ਦੀਆਂ ਨਹੀਂ ਨੇ, ਇਹ ਸਿਰਫ ਖੇਤ ਨੇ ਜਿੱਥੇ ਜਿਹੜਾ ਹੈਗਾ ਪੰਜ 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 ਫੁੱਟ ਪਾਣੀ ਜਿਹੜਾ ਹੈਗਾ ਚੜ ਗਿਆ ਤੇ ਕਿਸਾਨਾਂ ਦੀ ਜਿਹੜੀ ਆ ਝੋਨੇ ਦੀ ਫਸਲ ਬੀਜੀ ਹੋਈ ਸੀਗੀ ਉਹ ਜਿਹੜੀ ਬਰਬਾਦ ਹੋ ਚੁੱਕੀਆਂ ਨੇ। ਮੌਕੇ ਦੀਆਂ ਤਸਵੀਰਾਂ ਨੇ, ਜਿਹੜੇ ਕਿ ਕਿਸਾਨ ਸਾਡੇ ਨਾਲ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਕਿੰਨਾ ਕੁ ਨੁਕਸਾਨ ਹੋਇਆ ਹੈ। ਨਾਲ ਤੁਸੀਂ ਇਹ ਤਸਵੀਰਾਂ ਇੱਕ ਹੋਰ ਵੇਖ ਲਓ, ਜਿਹੜਾ ਕਿ ਨਾਲ ਨਰਮਾ ਬੀਜਿਆ ਹੋਇਆ, ਨਰਮੇ ਦਾ ਵੀ ਜਿਹੜਾ ਹੈਗਾ ਕਾਫੀ ਨੁਕਸਾਨ ਹੋਇਆ ਹੈ। ਇਸ ਬਾਬਤ ਜਿਹੜਾ ਹੈਗਾ ਆਪਾਂ ਜਿਹੜੇ ਕਿਸਾਨ ਜਿਹੜੇ ਮੌਕੇ ਤੇ ਮੌਜੂਦ ਨੇ ਉਹਨਾਂ ਨਾਲ ਜਿਹੜੀ ਆ ਗੱਲਬਾਤ ਕਰਾਂਗੇ ਵੀ ਕਿੰਨੀ ਕੁ ਬਾਰਿਸ਼ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ, ਕੋਈ ਪ੍ਰਸ਼ਾਸਨ ਅਧਿਕਾਰੀ ਜਿਹੜਾ ਮੌਕੇ ਤੇ ਪਹੁੰਚਿਆ ਕਿ ਨਹੀਂ ਪਹੁੰਚਿਆ। ਤਾਂ Baluana ਹਲਕੇ ਦੇ ਪਿੰਡ ਟਿੰਗਾਵਾਲੀ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਬਾਰਿਸ਼ ਹੋਈ ਸੀਗੀ ਤੇ ਬਾਰਿਸ਼ ਕਾਰਨ ਕਰਕੇ ਲੋਕਾਂ ਲਈ ਇੱਕ ਆਫਤ ਬਣ ਗਈ। ਲਗਭਗ ਇੱਥੇ ਜਿਹੜੇ ਕਿ ਸੌ ਤੋਂ ਵੱਧ ਜਿਹੜੇ ਘਰ ਸੀਗੇ ਉਹਨਾਂ ਦੀ ਜਿਹੜੀ ਕਿ ਮਕਾਨਾਂ ਦੀਆਂ ਛੱਤਾਂ ਡਿੱਗ ਗਈਆਂ, ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ। ਜਿਹੜੇ ਕਿ ਲੋਕ ਜਿਹੜੇ ਕਿ ਹੁਣ ਮਜਬੂਰ ਹੋ ਕੇ ਘਰ ਛੱਡ ਰਹੇ ਨੇ ਤੇ ਜਿਹੜਾ ਹੈਗਾ ਕਿੱਥੇ ਆਪਦੀ ਰਿਹਾਇਸ਼ ਵਾਸਤੇ ਜਿਹੜਾ ਹੈਗਾ ਵੱਖ-ਵੱਖ ਜਿਹੜੇ ਕਿ ਲੋਕਾਂ ਦੀ ਮਦਦ ਲੈ ਰਹੇ ਨੇ। ਆਪਾਂ ਸਾਰੀ ਜਾਣਕਾਰੀ ਇੱਥੋਂ ਦੇ ਨਿਵਾਸੀ ਨੇ ਉਹਨਾਂ ਕੋਲੋਂ ਲਵਾਂਗੇ ਵੀ ਜਿਹੜਾ ਕਿ ਕਿੰਨੇ ਘਰ ਪਾਣੀ ਦੇ ਵਿੱਚ ਡੁੱਬੇ ਨੇ। ਤੁਹਾਡੀ ਪਰਿਵਾਰ ਦੇ ਜਿਹੜੇ ਕਿ ਛੱਤਾਂ ਡਿੱਗਣ ਕਾਰਨ ਕਰਕੇ ਕਈਆਂ ਦੇ ਸੱਟਾਂ ਵੀ ਲੱਗੀਆਂ ਨੇ। ਮੌਕੇ ਦੇ ਹਾਲਾਤ ਤੁਹਾਨੂੰ ਮੈਂ ਕ- ਕਹਾਂਗਾ ਜਿਹੜੇ ਕਿ ਦਿਖਾ ਦੇਣ, ਕੈਮਰੇਮੈਨ ਨੂੰ ਕਹਾਂਗਾ ਜਿਹੜੇ ਕਿ ਦਿਖਾ ਦੇਣ, ਜਿਹੜੇ ਕਿ ਲੋਕ ਜਿਹੜੇ ਕਿ ਘਰ ਛੱਡ ਰਹੇ ਨੇ। ਘਰ ਦੀਆਂ ਤਸਵੀਰਾਂ ਨੇ, ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਹੈ, ਪਰ ਲੇਕਿਨ ਇੱਥੇ ਜਿਹੜੇ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਅਜੇ ਤੱਕ ਜਿਹੜੀ ਹੈਗੀ ਸਾਰ ਨਹੀਂ ਲਿੱਤੀ ਗਈ ਹੈ। ਪਿੰਡ ਵਾਸੀਆਂ ਨਾਲ ਆਪਾਂ ਜਿਹੜੀ ਗੱਲਬਾਤ ਕਰਾਂਗੇ ਵੀ ਜਿਹੜਾ ਹੈਗਾ ਕਿੰਨਾ ਕੁ ਨੁਕਸਾਨ ਹੋਇਆ, ਨੁਕਸਾਨ ਹੋਣ ਦੇ ਕਾਰਨ ਜਿਹੜਾ ਹੈਗਾ ਉਹ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਨੇ।
बारिश के वजह से देख लो आप, सौ घर बेघर हो गए।
ਹੂੰ
सौ घर है जो अभी स्थान तो चलो गौशाला ने दिया है रहने के लिए, बाकी यहाँ हमारा जो पंचायत घर है इसमें भी है, खेतों में बैठे हैं, सौ के सौ घर तहस नहस हो चुके हैं जो गिर चुके हैं।
ਹੂੰ ਹੂੰ
यहाँ से लगभग सब सामान हम ढो रहे हैं। ये गौशाला के ट्रैक्टर है, मैं वो मुहैया करा रहे हैं, इनको ले जा रहे हैं, खाना पीना सब कुछ ये सामान है जो इनका बकाया बचा रहे हैं।
हम्म
बहुत से सामान खत्म हो चुके हैं, जैसे कि कमरे गिरे हैं ना जो मकान, उनके अंदर जो सामान था खराब हो चुका है।
हम्म हम्म कारण वजह क्या रहा?
ये बरसात का जो पानी है इसका या तो इसके ही कारण है ज़्यादातर ये बरसात अब की बार है, जैसे तीस चालीस आंगल जो बरसात हुई है।
कैसे घर के छोड़ रहे हैं लोग यहाँ पर, क्या कारण क्या है?
जी, पानी की वजह से बहुत बारिश हुई, उसकी वजह से घरों में पानी घुस गया, तो मकान फट गए, तो क्या करें सर, नीचे दब के मरना थोड़ी है।
हम्म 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 कितने लोग घर छोड़ रहे हैं इसमें?
यहाँ से कम से कम पंद्रह बीस घर तो उठ गए, लेकिन एक सौ बीस घर की बस्ती है ये, तो है ना पानी लगभग सभी घरों में घुस गया।
को प्रशासन ने सार ली?
प्रशासन ने कोई ये जी साथ नहीं दिया, न किसी ने सुध बुध ली।
हम्म
मेन बात तो ये है ना, कोई आके गम पूछ लेना इंसान से तो भी मन हल्का हो जाता है, लेकिन किसी ने सुध बुध तक नहीं ली।
हम्म हम्म क्या मांग करते हो प्रशासन से?
मांग तो यही है भी है ना, ये पानी निकाला जाए और जो घर डूबे हैं उनको कुछ सहायता दी जाए।
हम्म
गरीब बंदे हैं सारे यहाँ, सभी दिहाड़ी मजदूरी वाले बंदे हैं, तो दो टाइम की रोटी नहीं बनती जी, मकान कहाँ से बनेगा?
ठीक है। हम्म
ज़िंदगी में एक बार बंदा मकान बना सकता है, बार बार तो बन, बनता नहीं है।
ठीक है। ये
हाँ जी, एक चेतराम माली है जी, उसके ऊपर छत गिर गई तो उसका एक कान फट गया, एक लात टूट गई।
हम्म ठीक है।
ਇਹ ਬਾਰਿਸ਼ ਨਾਲ ਹੋਇਆ ਜੀ। ਬਾਰਿਸ਼ ਬਹੁਤ ਨਜਾਇਜ਼ ਹੋ ਗਈ ਜੀ, ਜਿਹਦੇ ਕਰਕੇ ਸਾਰੀਆਂ ਫਸਲਾਂ ਨੁਕਸਾਨੀਆਂ ਗਈਆਂ ਜੀ।
ਹੂੰ ਹੂੰ
ਪਾਣੀ ਪਾਣੀ ਹੋਇਆ ਪਿਆ, ਘਰਾਂ 'ਚ ਪਾਣੀ ਵੜਿਆ ਪਿਆ, ਮਕਾਨ ਡਿੱਗੀ ਜਾਂਦੇ ਆ ਜੀ।
ਹੂੰ
ਆਹ ਰਾਸਤਾ ਤੁਸੀਂ ਦੇਖਦੇ ਪਏ ਹੋ ਜੀ, ਸਾਡੇ ਘਰ ਨੂੰ ਜਾਣ ਦਾ ਕੋਈ ਰਾਸਤਾ ਨਹੀਂ ਹੈਗਾ ਜੀ, ਨਾ ਲਾਈਟ ਦਾ ਪ੍ਰਬੰਧ ਜੀ, ਨਾ ਪੀਣ ਵਾਲੇ ਪਾਣੀ ਦਾ ਪ੍ਰਬੰਧ।
ਹੂੰ
ਪਸ਼ੂ ਡਿੰਗੀ ਜਾਂਦੇ, ਕੀ ਭਾਈ ਉਹਨਾਂ ਨੂੰ ਹੁਣ ਕੋਈ ਹੱਲ ਹੀ ਨਹੀਂ ਹੈ ਜੀ ਸਾਡੇ ਕੋਲ ਜੀ।
ਬਿਲਕੁਲ।
ਇਹ ਦੋ ਤਿੰਨ ਸੌ ਏਕੜ ਹੋਊਗਾ ਜੀ ਪਾਣੀ, ਜਿੱਥੇ ਪਾਣੀ ਪਾਣੀ ਹੈ ਜੀ। ਸਮੁੰਦਰ ਤਾਂ ਕੋਈ ਵੱਟ ਨਹੀਂ, ਕੋਈ ਖਾਲਾ ਨਹੀਂ ਰਿਹਾ ਜੀ, ਕੋਈ ਰਾਹ ਨਹੀਂ ਹੈਗਾ ਜੀ।
ਕਿੰਨੇ ਕਿੰਨੇ ਫੁੱਟ ਪਾਣੀ ਚੜ ਕਿੰਨੇ ਕਿੰਨੇ ਫੁੱਟ ਪਾਣੀ ਚੜ ਗਿਆ?
ਪਾਣੀ ਪੰਜ ਤੋਂ ਛੇ ਫੁੱਟ ਪਾਣੀ ਹੈ ਜੀ।
ਹੂੰ ਕੀ ਕਿਹੜੀ ਕਿਹੜੀ ਫਸਲਾਂ ਨੁਕਸਾਨੀਆਂ ਗਈਆਂ?
ਝੋਨਾ ਤੇ ਨਰਮਾ ਹੀ ਹੈ ਜੀ ਆਪਣੇ, ਤੇ ਬਾਗ ਹੈ ਜੀ।
ਹੂੰ
ਬਾਗ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਬਾਗ ਪੁੱਤਾਂ ਵਾਂਗੂ ਪਲਦਾ ਹੈ ਜੀ, ਬਾਰਾਂ ਤੇਰਾਂ ਸਾਲ 'ਚ ਬੂਟਾ ਤਿਆਰ ਹੁੰਦਾ ਜੀ। ਜੇ ਅੱਜ ਬੂਟਾ ਮਰ ਗਿਆ ਬਾਗ ਦਾ ਤੋ ਦੁਬਾਰਾ ਲਾਵਾਂਗੇ ਤਾਂ ਬਾਰਾਂ ਤੇਰਾਂ ਸਾਲ ਜਾ ਕੇ ਹੋਣਾ ਨਹੀਂ ਉਹਨੂੰ ਫਿਰ।
ਖੜੇ ਆ ਵਰਿਆਮ ਖੇੜਾ ਤੇ ਢੀਂਗਾ ਵਾਲੀ ਦੀ ਸੀਂ ਦੇ ਉੱਤੇ, ਜੋ ਕਿ ਇੱਧਰ ਝੋਨੇ ਦੀ ਵਾਲੀ ਜ਼ਮੀਨ ਸੀਗੀ, ਇਹ ਕੋਈ ਸੱਤਰ ਹਜ਼ਾਰ ਨੂੰ ਠੇਕੇ ਲਈ ਸੀ, ਸਾਰੀ ਦੀ ਸਾਰੀ ਡੁੱਬ ਚੁੱਕੀ। ਉਹ ਵੇਖ ਲਓ ਵੀ ਪੰਜ ਪੰਜ ਫੁੱਟ ਪਾਣੀ ਖੜਾ ਹੈ ਜੀ।
ਹੂੰ
ਇੱਧਰ ਨਰਮੇ ਦੀ ਫਸਲ ਹੈ ਤੇ ਉਹ ਵੀ ਸਾਰੀ ਡੁੱਬ ਚੁੱਕੀ ਹੈ ਜੀ। ਆ ਘਰ ਨੂੰ ਜਾਣ ਵਾਲਾ ਰਸਤਾ ਵੇਖ ਲਓ ਜੀ, ਇਹ ਵੀ ਸਾਡਾ ਮਤਲਬ ਬਿਲਕੁਲ ਪਾਣੀ ਦੇ ਵਿੱਚ ਦੀ ਜਾਣਾ ਪੈਂਦਾ, ਮਕਾਨ ਸਾਰੇ ਪਾੜ ਚੁੱਕੇ ਨੇ ਜੀ ਤੇ ਸੌ ਪਰਸੈਂਟ ਹੀ ਨੁਕਸਾਨ ਹੈ। ਘਰੇ ਪੱਠੇ ਵੀ ਨਹੀਂ ਰਹਿ ਗਏ ਜਿਹੜੇ ਪਸ਼ੂਆਂ ਨੂੰ ਅਸੀਂ ਪਾ ਚੁੱਕੀਏ।
ਹੂੰ
ਤੇ ਇਸ ਕਰਕੇ ਸਰਕਾਰ ਨੂੰ ਸਾਡਾ ਜਿਹੜਾ ਹੈਗੀ ਭਰਪਾਈ ਕਰਨੀ ਚਾਹੀਦੀ, ਕੋਈ ਸੁਣਵਾਈ ਕਰਨੀ ਚਾਹੀਦੀ ਹੈ ਵੀ ਜਿਹੜਾ ਸਾਡਾ ਕੋਈ ਨਾ ਕੋਈ ਜਿਹੜਾ ਹੈਗਾ ਵੀ ਮਾੜਾ ਮੋਟਾ ਸਾਡਾ ਗੁਜ਼ਾਰਾ ਹੋ ਜੇ, ਨਹੀਂ ਤਾਂ ਕਿਸਾਨ ਜਿਹੜਾ ਹੈਗਾ ਫਿਰ ਆਂਦੇ ਨੇ ਖੁਦਕੁਸ਼ੀਆਂ ਕਰਦਾ, ਹੋਰ ਕਰੇ ਵੀ ਕੀ? ਅਸੀਂ ਖਰਚਾ ਵੀ ਲਾ ਚੁੱਕੇ ਹਾਂ ਤੇ ਫਸਲ ਸਾਡੀ ਡੁੱਬ ਗਈ ਹੈ ਜੀ।
ਹੂੰ
ਇਹ ਹੁਣ ਤੁਸੀਂ ਦੱਸੋ ਜੀ ਵੀ ਇਹ ਮੰਨ ਲਓ ਵੀ ਇਹਦਾ ਕੋਈ ਇਹ ਉੱਪਰਲੇ ਪਾਸਿਓਂ ਨਹਿਰ ਵੀ ਬੰਦ ਨਹੀਂ ਕਰ ਰਹੇ, ਜੋ ਕਿ ਪਾਣੀ ਚਲੋ ਕੁਛ ਨਾ ਕੁਛ ਘਟ ਜਾਵੇ। ਹੁਣ ਇਧਰੋਂ ਸਾਰੇ ਦਾ ਸਾਰਾ ਪਾਣੀ ਅੱਗੇ ਨੂੰ ਜਾ ਰਿਹਾ, ਅੱਗੇ ਦੀ ਅੱਗੇ ਮਾਰ ਕਰ ਰਿਹਾ। ਹੁਣ ਬਾਗ ਵੇਖ ਲਓ, ਬਾਗ ਸਾਰਾ ਡੁੱਬਾ ਪਿਆ ਜੀ, ਨਰਮਾ ਸਾਰਾ ਡੁੱਬਾ ਪਿਆ ਜੀ।
ਹੂੰ
ਅੱਗੋਂ ਖਾਲ ਨੇ ਜਿਹੜੇ ਉਹ ਵੀ ਟੁੱਟੀ ਜਾ ਰਹੇ ਨੇ, ਰਸਤੇ ਨੇ ਜਿਹੜੇ ਉਹ ਵੀ ਬੰਦ ਹੋ ਗਏ ਨੇ, ਸਾਨੂੰ ਆਉਣਾ ਜਾਣਾ ਵੀ ਬਹੁਤ ਮੁਸ਼ਕਲ ਹੋ ਗਿਆ ਜੀ।
ਠੀਕ।
ਇਸ ਕਰਕੇ ਸਰਕਾਰ ਕੋਲ ਸਾਡੀ ਗੱਲ ਪਹੁੰਚਾਈ ਜਾਵੇ, ਉਹ ਸਾਡਾ ਕੋਈ ਨਾ ਕੋਈ ਆ ਕੇ ਤੇ ਮਤਲਬ ਪਤਾ ਸੁਰ ਲਵੇ, ਇਹੀ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ।